ਜੀ, ਸਾਡੇ ਨਾਲ ਸਰਦਾਰ ਹਰਦੀਪ ਸਿੰਘ ਜੀ ਡੇਅਰੀ ਫਾਰਮਰ ਜੁੜੇ ਨੇ ਤਖਤਪੁਰੇ ਤੋਂ, ਤੇ ਉਹਨਾਂ ਦੇ ਨਾਲ ਉਹਨਾਂ ਦੇ ਅ, ਸਾਥੀ ਮਿੱਤਰ ਉਹਨਾਂ ਦੇ ਪਿੰਡ ਤੋਂ ਪਹੁੰਚੇ ਨੇ। ਇਹ ਕਾਫੀ ਸਮੇਂ ਤੋਂ ਡਾਕਟਰ ਬੀਐਸਕੇ ਦੇ ਨਾਲ ਜੁੜੇ ਹੋਏ ਨੇ ਤੇ ਗੱਲਬਾਤ ਕਰਦੇ ਨੇ ਇਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਜਾਣਨਾ ਚਾਹਾਂਗੇ ਜੀ, ਆਪਾਂ ਕਿੰਨੇ ਕੁ ਟਾਈਮ ਤੋਂ ਡਾਕਟਰ ਬੀਐਸਕੇ ਦੇ ਨਾਲ ਜੁੜੇ ਹੋਏ ਆ?
ਇਹ ਅਸੀਂ ਜੀ ਜਦੋਂ ਲੰਪੀ ਸਕਿਨ ਲਾਈ ਹੈ ਪਸ਼ੂਆਂ ਨੂੰ ਜੀ, ਉਦੋਂ ਇਹਨਾਂ ਦਾ ਪ੍ਰੋਡਕਟ ਵਰਤਿਆ ਸੀਗਾ, ਬੜਾ ਵਧੀਆ ਰਿਜ਼ਲਟ ਆਇਆ ਜੀ।
ਠੀਕ ਹੈ ਜੀ। ਅ, ਕਿਹੜਾ, ਅਠਾਰਾਂ ਤੇ ਵੀਹ ਜੀ?
ਹਾਂ, ਅਠਾਰਾਂ ਦੀ ਜੀ।
ਅਠਾਰਾਂ ਵੀਹ ਜਿਹੜੀ ਦਵਾਈ ਸੀ ਇਹਨਾਂ ਨੇ ਸਭ ਤੋਂ ਪਹਿਲਾਂ ਵਰਤੀ ਸੀ ਆਪਣੀ ਲੰਪੀ ਸਕਿਨ ਦੇ ਲਈ ਜੀ।
ਹਾਂਜੀ ਹਾਂਜੀ।
ਉਹਦੇ ਜਿਹੜੇ ਇਹਨਾਂ ਨੂੰ ਵਧੀਆ ਰਿਜ਼ਲਟ ਮਿਲੇ ਨੇ, ਉਦੋਂ ਤੋਂ ਇਹ ਆਪਣੇ ਨਾਲ ਡਾਕਟਰ ਬੀਐਸਕੇ ਦੇ ਨਾਲ ਜੁੜੇ ਹੋਏ ਨੇ। ਹੋਰ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਜਿਹੜੀਆਂ ਤੁਸੀਂ ਨੇ ਵਰਤੀਆਂ ਨੇ ਤੇ ਕਿੱਦਾਂ ਦੇ ਤੁਹਾਨੂੰ ਰਿਜ਼ਲਟ ਨੇ ਜਿਹੜੇ ਮਿਲੇ ਨੇ?
ਜਿਵੇਂ ਜੀ ਟੈਸਟ ਵਾਸਤੇ ਜੀ ਇੱਕ ਨੰਬਰ ਤੇ ਆਹ ਆਪਣਾ ਜੀ ਅੱਠ ਨੰਬਰ।
ਹਾਂਜੀ ਹਾਂਜੀ।
ਹਾਂਜੀ, ਇਹ ਵਧੀਆ ਰਿਜ਼ਲਟ ਆ ਜੀ ਇਹਦਾ।
ਉਹਦਾ ਵਧੀਆ ਰਿਜ਼ਲਟ ਆ ਜੀ।
ਹਾਂਜੀ ਹਾਂਜੀ।
ਕਿੱਥੋਂ ਤੁਹਾਨੂੰ ਪਤਾ ਲੱਗਿਆ ਸੀਗਾ ਡਾਕਟਰ ਬੀਐਸਕੇ ਦੇ ਬਾਰੇ ਵੀ ਤੁਸੀਂ ਜਿਹੜਾ ਸਾਡੇ ਨਾਲ ਜੁੜੇ?
ਉਹ ਸਾਡਾ ਜੀ ਆਪਣੇ ਨਿਹਾਲ ਸਿੰਘ ਵਾਲੇ ਮੈਡੀਕਲ ਹੈ ਜੀ ਪ੍ਰਿੰਸ।
ਠੀਕ ਹੈ ਜੀ।
ਹਾਂ, ਉਹਨਾਂ ਤੋਂ ਅਸੀਂ ਲੰਪੀ ਸਕਿਨ ਦੀ ਦਵਾਈ ਲਈ ਸੀਗੀ, ਉੱਥੋਂ ਸਾਨੂੰ ਪਤਾ ਲੱਗਿਆ।
ਓਕੇ ਜੀ, ਜਦੋਂ ਇਹ ਤੁਸੀਂ ਡਾਕਟਰ ਬੀਐਸਕੇ ਦੇ ਨਾਲ ਜੁੜੇ ਹੋ, ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ ਡੇਅਰੀ ਫਾਰਮਿੰਗ ਦੇ ਵਿੱਚ ਜੀ?
ਫਾਇਦਾ ਠੀਕ ਹੈ ਜੀ, ਬਹੁਤ ਵਧੀਆ ਫਾਇਦਾ ਜੀ। ਕੋਈ ਇਹਨੂੰ ਦੁੱਧ ਦੀ ਪ੍ਰੋਬਲਮ ਬੱਚੇ ਦੇ ਮਤਲਬ ਦੁੱਧ ਚ ਨਹੀਂ ਆਉਂਦਾ ਜੀ ਇਹ ਪ੍ਰੋਡਕਟ।
ਹਾਂਜੀ।
ਜੇ ਆਪਾਂ ਐਂਟੀਬਾਇਓਟਿਕ ਲਾਉਂਦੇ ਹਾਂ, ਦੁੱਧ ਚ ਆਉਂਦੇ ਆ। ਬਾਕੀ ਰਿਜ਼ਲਟ ਵੀ ਠੀਕ ਹੈ ਜੀ।
ਠੀਕ ਹੈ, ਰਿਜ਼ਲਟ ਵੀ ਇਹਨਾਂ ਨੂੰ ਵਧੀਆ ਮਿਲੇ ਨੇ। ਤੇ ਕੀ ਕਹਿਣਾ ਚਾਹੋਗੇ ਜਿਹੜੇ ਜਿੰਨੇ ਵੀ ਤੁਹਾਡੇ ਨਾਲ ਜਿਵੇਂ ਸਾਥੀ ਆਏ ਨੇਗੇ ਤੁਹਾਡੇ ਜੀ, ਤੇ ਉਹਨਾਂ ਨੂੰ ਕੀ ਸੁਨੇਹਾ ਦੇਵੋਗੇ, ਤੇ ਬਾਕੀ ਜਿਹੜੇ ਵੀਰ ਇਹ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ। ਮੈਂ ਤਾਂ ਇਹੀ ਕਹਿਣਾ ਜੀ ਵੀ ਪ੍ਰੋਡਕਟ ਵਧੀਆ ਸਾਰੇ ਵਰਤੋ ਜੀ, ਐਂਟੀਬਾਇਓਟਿਕ ਤੋਂ ਬਚੋ।
ਠੀਕ ਹੈ ਜੀ।
ਕਿਉਂਕਿ ਉਹ ਜੇ ਆਪਾਂ ਜੇ ਦੁੱਧ ਪਾਉਂਦੇ ਵੀ ਆ ਜਾਂ ਆਪਾਂ ਪੀਂਦੇ ਆ, ਉਹ ਜ਼ਹਿਰ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਰਿਜ਼ਲਟ ਵੀ ਮਿਲਦਾ ਹੈਗਾ ਕਿ ਦੁੱਧ 'ਚ ਵੀ ਪਰੇਸ਼ਾਨੀ ਨਹੀਂ ਕੋਈ।
ਕੋਈ ਹੋਰ ਸੁਨੇਹਾ ਜਿਹੜਾ ਤੁਸੀਂ ਸਾਡੇ ਸੱਜਣਾਂ ਨੂੰ ਦੇਣਾ ਚਾਹੁੰਦੇ ਹੋ ਜੀ?
ਬਸ ਠੀਕ ਹੈ ਜੀ, ਮੈਂ ਤਾਂ ਖੁੱਲ ਕੇ ਕੰਮ ਕਰੋ, ਪਸ਼ੂ ਧੰਦੇ ਰੱਖੋ ਜੀ ਆਪਦਾ ਵਧੀਆ।
ਠੀਕ ਹੈ ਜੀ, ਠੀਕ ਹੈ।
ਦਵਾਈ ਵਰਤੋ, ਬੀਐਸਕੇ ਨਾਲ ਜੁੜੋ ਜੀ।
ਓਕੇ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਵੀ ਸੱਜਣ ਸਾਡੇ ਲਵੇ ਆਏ ਨੇ ਇੱਥੇ ਅੱਜ ਸਾਡੀ ਸਟਾਲ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੇਲਾ ਲੱਗਿਆ ਹੋਇਆ ਜੀ ਆਪਣੇ ਲੁਧਿਆਣੇ ਦੇ ਵਿੱਚ ਪਸ਼ੂ ਪਾਲਣ ਮੇਲਾ, ਤੇ ਇਹ ਸਾਰੇ ਵੀਰ ਨੇ ਜਿਹੜੇ ਸਰਦਾਰ ਹਰਦੀਪ ਸਿੰਘ ਜੀ ਦੇ ਨਾਲ ਪਹੁੰਚੇ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦੇ ਲਈ ਤੇ ਸਾਡੀਆਂ ਦਵਾਈਆਂ ਦੀ ਜਾਣਕਾਰੀ ਲੈਣ ਦੇ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹੋਰ ਵੀ ਜਿਹੜੇ ਵੀਰ ਪਸ਼ੂ ਪਾਲਣ ਕਰਦੇ ਨੇ ਤੇ ਉਹ ਵੀ ਸਾਡੇ ਨਾਲ ਜੁੜ ਕੇ ਆਪਣੀਆਂ ਸਾਡੀਆਂ ਦਵਾਈਆਂ ਦਾ ਲਾਭ ਲੈ ਸਕਦੇ। ਅਹ ਹਾਂਜੀ ਸਰ, ਆਪਣਾ ਨਾਮ ਜੀ?
ਅੰਮ੍ਰਿਤਪਾਲ ਸਿੰਘ ਹੈ ਜੀ।
ਹਾਂ, ਤੁਹਾਡਾ ਨਾਮ ਜੀ ਅੰਮ੍ਰਿਤਪਾਲ ਸਿੰਘ ਜੀ। ਹਾਂਜੀ ਸਰ, ਕਦੋਂ ਤੋਂ ਤੁਸੀਂ ਜੁੜੇ ਹੋ ਤੇ ਕਦੋਂ ਤੋਂ?
ਅਸੀਂ ਲਾਂਪੀ ਸਕਿਨ ਵੇਲੇ ਤੋਂ ਜੁੜੇ ਹਾਂ ਜੀ।
ਅੱਛਾ, ਤੁਸੀਂ ਵੀ ਇਹਨਾਂ ਦੇ ਨਾਲ ਹੀ ਮਤਲਬ ਲੰਪੀ ਸਕਿਨ ਵੇਲੇ ਦੇ ਜੁੜੇ ਹੋਏ ਹੋ।
ਹਾਂਜੀ, ਹਾਂਜੀ। ਹਾਂਜੀ।
ਹੋਰ ਕਿਹੜੀਆਂ ਕਿਹੜੀਆਂ ਦਵਾਈਆਂ ਜਿਹੜੀਆਂ ਤੁਸੀਂ ਡਾਕਟਰ ਬੀਐਸਕੇ ਦੀ ਵਰਤ?
ਮਟੈਟਸ ਦੀ ਵਰਤੀ ਹੈ ਜੀ।
ਠੀਕ ਹੈ ਜੀ।
ਤੇ ਜਿਹੜੀਆਂ ਆਪਣੀਆਂ ਥਣਾਂ ਦੀਆਂ ਆਉਂਦੀਆਂ ਸਾਰੀਆਂ ਉਹ ਵਰਤੀਆਂ ਜੀ।
ਠੀਕ ਹੈ, ਕਿੱਦਾਂ ਦੇ ਰਿਜ਼ਲਟ ਨੇ ਜਿਹੜੇ ਮਿਲ ਰਹੇ ਨੇ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਜੀ ਹੋਰ ਡੇਅਰੀ ਫਾਰਮਰ ਨੂੰ?
ਇਹ ਜੀ ਵਧੀਆ ਦਵਾਈ ਆ।
ਠੀਕ ਹੈ ਜੀ।
ਤੇ ਜਿਹੜੀ ਪਹਿਲਾਂ ਹਰਦੀਪ ਸਿੰਘ ਨੇ ਦੱਸਿਆ ਸੀਗਾ ਵੀ ਨਾਲ ਐਂਟੀਬਾਇਓਟਿਕ ਆਪਾਂ ਵਰਤਦੇ ਆ ਤੇ ਉਹ ਦੁੱਧ ਦੀ ਜ਼ਹਿਰ ਬਣ ਜਾਂਦੀ ਆ, ਇਹਦੇ ਦੁੱਧ 'ਚ ਨਹੀਂ ਆਉਂਦਾ ਜੀ।
ਠੀਕ।
ਸਭ ਤੋਂ ਵਧੀਆ ਗੱਲ ਤਾਂ ਇਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹੋਰ ਵੀ ਜਿਹੜੇ ਡੇਅਰੀ ਫਾਰਮਰ ਇਹ ਵੀਡੀਓ ਦੇਖ ਰਹੇ ਨੇ, ਵੱਧ ਤੋਂ ਵੱਧ ਸ਼ੇਅਰ ਕਰਨੀ ਤੇ ਬਾਕੀਆਂ ਨੂੰ ਵੀ ਲਾਭ ਮਿਲ ਸਕੇ। ਧੰਨਵਾਦ।